ਇੱਕੋ ਹੀ ਪਹਿਲਾ ਹੀ ਬੱਚਾ ਸੀ ਭਰਾਵਾ, ਵੀ 5-7 ਸਾਲਾਂ ਬਾਅਦ ਲਿਆ ਸੀ।
ਜਲੰਧਰ 'ਚ ਅੱਜ ਸਵੇਰੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਦਰਅਸਲ ਅੱਜ ਤੜਕਸਾਰ ਇੱਕ 3 ਸਾਲਾ ਬੱਚੇ ਦੀ ਮੌਤ ਹੋ ਗਈ। ਲੱਕੀ ਢਾਬੇ ਦੇ 3 ਸਾਲਾ ਬੱਚੇ ਤ੍ਰਿਪੁਰ ਹੰਸ ਨੂੰ ਇੱਕ ਤੇਜ਼ ਰਫ਼ਤਾਰ XUV ਨੇ ਕੁਚਲ ਦਿੱਤਾ। ਤ੍ਰਿਪੁਰ ਆਪਣੇ ਪਰਿਵਾਰ ਨਾਲ ਮੁੰਨਣ ਦੀ ਰਸਮ ਲਈ ਜਾ ਰਿਹਾ ਸੀ, ਪਰ ਕਿਸੇ ਨੇ ਵੀ ਨਹੀਂ ਸੋਚਿਆ ਸੀ ਕਿ ਇਹ ਸਫ਼ਰ ਉਸ ਦੀ ਜ਼ਿੰਦਗੀ ਦਾ ਆਖਰੀ ਸਫ਼ਰ ਹੋਵੇਗਾ। ਇੱਕ ਕੁੱਤੇ ਨੂੰ ਕੁਚਲ ਕੇ ਜਾ ਰਹੀ ਗੱਡੀ ਨੇ ਮੋੜ ਮੁੜਦੇ ਹੀ ਉਸ ਮਾਸੂਮ ਬੱਚੇ ਦੀ ਜਾਨ ਲੈ ਲਈ। ਇਹ ਬੱਚਾ 8 ਸਾਲ ਦੀ ਉਡੀਕ ਤੋਂ ਬਾਅਦ ਹੋਇਆ ਸੀ। ਮਾਪਿਆਂ ਨੇ ਇਸ ਬੱਚੇ ਲਈ ਪਤਾ ਨਹੀਂ ਕਿੱਥੇ-ਕਿੱਥੇ ਮੰਨਤਾਂ ਮੰਗੀਆਂ ਹੋਣਗੀਆਂ। ਪਰਮਾਤਮਾ ਨੇ ਵੀ ਕਿਸੇ ਕਾਰਨ ਬਿਨਾਂ ਇਸ ਮਾਸੂਮ ਬੱਚੇ ਨੂੰ ਚੁੱਕ ਲਿਆ। ਪਰਿਵਾਰ ਦੇ ਲਈ ਇਹ ਘੜੀ ਬੇਹੱਦ ਦੁੱਖ ਭਰੀ ਹੈ। ਇਸ ਵਕਤ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਅਸੀਂ ਪਰਮਾਤਮਾ ਕੋਲ ਦੁਆ ਕਰਦੇ ਹਾਂ ਕਿ ਮਾਸੂਮ ਰੂਹ ਨੂੰ ਆਪਣੇ ਚਰਨਾਂ 'ਚ ਥਾਂ ਦੇਵੇ ਅਤੇ ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਹਿੰਮਤ ਦੇਵੇ।
ਕੀ ਨਾਂ ਜੀ ਤੁਹਾਡਾ?
ਅਮਰਜੀਤ।
ਕਿੰਨੇ ਸਾਲ ਦਾ ਬੱਚਾ ਜੀ ਜਿਹਦਾ ਐਕਸੀਡੈਂਟ?
ਬੱਚਾ 1.75 ਸਾਲ ਦਾ।
ਕੀ ਨਾਮ ਕੀ ਸੀਗਾ?
ਉਹਦਾ ਨਾਂ ਕੀ ਨਾਂ ਸੀਗਾ? ਤ੍ਰਿਪੂ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਉਹਦੀ ਦਾਦੀ ਹਾਂ।
ਤੇ ਹੁਣ ਜਦੋਂ ਐਕਸੀਡੈਂਟ ਹੋਇਆ, ਪਤਾ ਲੱਗਾ ਕਿਵੇਂ ਹੋਇਆ ਐਕਸੀਡੈਂਟ ਕੁਛ?
ਹਾਂਜੀ। ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਇੱਥੇ ਅੰਦਰ ਸੀਗੇ, ਉਹ ਬਾਹਰ ਸੀਗਾ।
ਹੂੰ।
ਮਾਤਾ ਦੇ ਚੱਲੇ, ਉਹਦੀ ਝੰਡ ਲਹਾਉਣੀ ਸੀਗੀ।
ਅੱਛਾ।
ਬਾਹਰ ਗੱਡੀ ਵਾਲਾ ਪਿੱਛੋਂ ਤੇਜ਼ ਆ, ਪਹਿਲੋਂ ਕੁੱਤਾ ਉਹਨੂੰ ਥੱਲੇ ਦਿੱਤਾ, ਉਹ ਮਰ ਗਿਆ। ਜਦੋਂ ਬਾਅਦ ਚ ਅਸੀਂ ਬਾਹਰ ਨੱਠ ਕੇ ਗਏ ਤਾਂ ਸਾਡੇ ਮੁੰਡੇ ਨੂੰ ਸੁੱਟ ਕੇ ਫਿਰ ਫਟਾਫਟ, ਤਾਂ ਉਦੋਂ ਹੀ ਪਤਾ ਲੱਗਾ ਜਦੋਂ ਰੌਲਾ ਪਿਆ, ਮੁੰਡਾ ਖੂਨੋ ਖੂਨ ਹੋਇਆ ਪਿਆ।
ਹੂੰ। ਲੋਕਾਂ ਨੇ ਦੱਸਿਆ ਤੁਹਾਨੂੰ?
ਹਾਂਜੀ, ਨਹੀਂ, ਅਸੀਂ ਆਪ ਨੱਠ ਕੇ ਬਾਹਰ ਗਏ, ਅਸੀਂ ਕਿਹਾ ਮੁੰਡਾ ਸੀ ਸਾਡਾ ਇੱਥੇ ਖੜਾ।
ਹੂੰ।
ਹਾਂ।
ਤੇ ਹੁਣ ਬੱਚੇ ਨੂੰ ਕਿੱਥੇ ਲੈ ਕੇ ਗਏ ਨੇ, ਹਸਪੀਟਲ?
ਕਿ ਹਸਪਤਾਲ ਲੈ ਕੇ ਗਏ।
ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈ?
ਉਹਦਾ ਪਰਿਵਾਰ ਅਸੀਂ, ਉਹਦੀ ਮੰਮੀ ਗਈ ਹੈ, ਪਾਪਾ ਗਿਆ ਨਾਲ, ਮਾਮੇ ਮਾਮੇ ਨਾਨੀਆਂ ਦਾਦੇ ਸਾਰੇ ਗਏ ਨਾਲ।
ਹੂੰ। ਇੱਕੋ ਹੀ ਬੱਚਾ ਹੈ ਪਰਿਵਾਰ ਦੇ ਵਿੱਚ?
ਹਾਂਜੀ, ਇੱਕੋ ਹੀ ਪਹਿਲਾ ਹੀ ਬੱਚਾ ਸੀ ਭਰਾਵਾ, ਵੀ 5-7 ਸਾਲਾਂ ਬਾਅਦ ਲਿਆ ਸੀ।
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ।
ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਆ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ, ਉਹ ਵਾਪਸ ਤਾਂ ਨਹੀਂ ਆ ਸਕਦਾ। ਪਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ 'ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਤੇ ਇੱਕ ਸੀਸੀਟੀਵੀ ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਦੇ ਬੱਚੇ ਨੂੰ ਕੁਚਲਿਆ।
ਹਾਂਜੀ। ਹਾਂਜੀ, ਕੁੱਤਾ, ਹਾਂ, ਹਾਂਜੀ।
ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ।
ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ।
ਗਏ ਗਏ ਨੂੰ ਗੱਡੀ ਵਾਲੇ ਜੈਕਿਸ਼ਨਪੁਰ ਵਾਲੀ ਸਾਈਡ ਨੂੰ।
ਇੱਧਰ। ਹਾਂਜੀ, ਧਮੋਰੀਆ ਪੁਲ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਨਾਲ।
ਬੱਚੇ ਦੀ ਡੈਥ ਐਟ ਟਾਈਮ ਹੋ ਗਈ ਜੀ। ਹਾਂਜੀ, ਐਟ ਅ ਟਾਈਮ ਪਲਕ
ਹਾਂਜੀ, ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਇਹ ਅੱਜ ਸਵੇਰੇ ਕਰੀਬ 6:15 ਵਜੇ ਦੀ ਗੱਲ ਆ।
ਜਿਹੜਾ ਕਿਸ਼ਨਪੁਰ। ਹੂੰ ਹੂੰ
ਕਿਸ਼ਨਪੁਰਾ ਮਹੱਲਾ, ਉਹਦੇ ਵਿੱਚ ਮਕਾਨ ਆ 215, ਉਹ ਇੱਕ ਢਾਬੇ ਦਾ ਕੰਮ ਕਰਦੇ ਪਰਿਵਾਰ ਆ।
ਹੂੰ।
ਵਰਿੰਦਰ ਨਾਮਕ ਵਿਅਕਤੀ ਆ, ਉਹਦਾ ਲੜਕਾ ਸੀਗਾ, 2-2.5 ਸਾਲ ਉਮਰ ਹੈ, ਤ੍ਰਿਪੁਰ ਉਹਦਾ ਨਾਂ ਸੀਗਾ।
ਅੱਛਾ ਜੀ।
ਇੱਕ XUV ਗੱਡੀ ਆਈ, ਉਹ ਇਹਨਾਂ ਨੂੰ ਪਹਿਲਾਂ ਉਹਨਾਂ ਨੇ ਕਿਸੇ ਡੌਗੀ ਨੂੰ, ਛੋਟੇ ਡੱਗੀ ਪੱਪੀ ਨੂੰ ਹਿੱਟ ਕੀਤਾ। ਉਸ ਤੋਂ ਬਾਅਦ ਇਹ ਬੱਚਾ ਰੋਡ 'ਤੇ ਸੀਗਾ, ਉਹਨੂੰ ਹਿੱਟ ਕਰਕੇ ਉੱਥੋਂ ਮੌਕੇ ਤੋਂ ਫਰਾਰ ਹੋ ਗਈ।
ਅੱਛਾ।
ਜਿਹੜੀ ਮੁੰਡੇ ਦੀ ਲੜਕੇ ਦੀ ਸੀਗੀ, ਛੋਟਾ ਬੱਚਾ ਸੀਗਾ ਮਾਈਨਰ, ਉਹਦੀ ਔਨ the spot death ਹੋ ਗਈ ਹੈ।
ਹੂੰ।
ਹੁਣ ਉਹਦੀ ਹਸਪਤਾਲ ਬੋਡੀ ਲੈ ਕੇ ਆਏ ਆ, ਘਰ ਵਾਲਿਆਂ ਦੇ ਬਿਆਨ ਲਿਖੇ ਆ। ਬਿਆਨ ਲਿਖ ਕੇ ਜਿਹੜੀ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ। ਬੱਚੇ ਦਾ ਪੋਸਟਮਾਰਟਮ ਕਰਾਇਆ ਜਾਊਗਾ, FIR register ਕੀਤੀ ਜਾ ਰਹੀ ਹੈ। ਜਿਹੜੀ ਗੱਡੀ ਅਸੀਂ ਉਹ ਫੜ ਲਈ ਹੈ, ਫਿਲਹਾਲ ਜਿਹੜਾ ਡਰਾਈਵਰ ਆ ਉਹ ਫਰਾਰ ਹੈ, ਉਹਦੀ ਗ੍ਰਿਫਤਾਰੀ ਲਈ।
ਡਰਾਈਵਰ ਜਿਹੜਾ ਹੈ ਉਹ ਅੰਡਰ ਏਜ ਸੀਗਾ ਕਿ ਆਪੇ?
ਆ ਨਹੀਂ, ਉਹ ਚੈੱਕ ਕਰਨਾ ਹਜੇ, ਇਹ ਚੈੱਕ ਨਹੀਂ ਕਰ ਪਾਏ।
ਅੱਛਾ।
ਗੱਡੀ ਅਸੀਂ ਉਹਨਾਂ ਦੇ ਘਰੋਂ ਲੈ ਆਂਦੀ ਆ, ਘਰ ਆਇਡੈਂਟੀਫਾਈ ਹੋ ਗਿਆ ਸੀ ਵੀ ਕਿਹੜੇ ਘਰ ਦੀ ਗੱਡੀ ਆ।
ਮਤਲਬ ਘਰੇ ਉਹ ਮਿਲਿਆ ਨਹੀਂ?
ਘਰੇ ਨਹੀਂ ਮਿਲਿਆ।
ਅੱਛਾ। ਤੇ
ਕਿਹੜੀ ਜਗ੍ਹਾ ਦਾ ਰਹਿਣ ਵਾਲਾ ਸੀ ਇਹ ਵਿਅਕਤੀ?
ਇਹ ਹਜੇ ਵੇਅਰ ਅਬਾਊਟ ਅੱਗੇ ਚੱਲ ਰਹੇ ਆ, ਆਈਓ ਮੇਰੀ ਟੀਮ ਗਈ ਹੋਈ ਆ, ਉਹ ਪਤਾ ਕਰ ਰਹੀ ਹੈ।
ਜਿਸ ਬੱਚੇ ਦੀ ਡੈਥ
ਜਿੱਦਾਂ ਵੀ ਜੇ ਵੀ ਜੋ ਵੀ ਜਾਣਕਾਰੀ ਸਾਹਮਣੇ ਆਊਗੀ, ਆਪ ਜੀ ਨਾਲ ਸ਼ੇਅਰ ਕੀਤੀ ਜਾਊਗੀ।
ਨਹੀਂ, ਜਿਸ ਬੱਚੇ ਦੀ ਡੈਥ ਹੋਈ, ਕਿੰਨੀ ਕੁ ਉਮਰ ਉਹਦੀ?
2, 2.25 ਸਾਲ ਉਮਰ ਸੀ।
ਅੱਛਾ ਜੀ, ਠੀਕ।
ਹਾਂਜੀ।
ਪਰਿਵਾਰ ਆਇਆ ਹੋਇਆ ਉਹਦਾ?
ਹਾਂ, ਪਰਿਵਾਰ ਇੱਥੇ, ਮਾਤਾ ਪਿਤਾ ਇੱਥੇ ਆ। ਅਸੀਂ ਮੌਕੇ 'ਤੇ ਵੀ ਜਾ ਕੇ ਆਏ ਹਾਂ। ਘਰ ਦੇ ਵਿੱਚ ਦਾਦੀ ਦੇ ਹੋਰ ਪਰਿਵਾਰਕ ਮੈਂਬਰ ਜਿਹੜੇ ਸੋਗ ਸਮੇਂ 'ਤੇ ਪਹੁੰਚੇ ਹੋਏ ਆ ਤੇ ਕਾਫੀ ਮਾਹੌਲ ਗਮਗੀਨ ਹੈ ਤੇ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਆ ਉਹਦੇ ਵਿੱਚ ਪੂਰੀ ਤੇਜ਼ੀ ਨਾਲ ਕਾਰਵਾਈ ਕਰ ਰਹੇ ਹਾਂ।
ਹਾਂਜੀ, FIR ਦਰਜ ਕਰ ਲਈ ਗਈ?
FIR register ਹੋ ਰਹੀ ਹੈ ਜੀ, ਬਿਆਨ ਲੈ ਲਏ ਆ।
ਕੋਈ ਸੀਸੀਟੀਵੀ ਫੁਟੇਜ ਨਿਕਲੀ?
CCTV footage ਥੋੜ੍ਹੀ ਜਿਹੀ ਆਈ ਸੀ, ਨੰਬਰ ਅਨਆਇਡੈਂਟੀਫਾਈ ਸੀਗਾ, ਉਹਨੂੰ ਆਇਡੈਂਟੀਫਾਈ ਕਰਕੇ ਪ੍ਰੋਪਰਲੀ ਤੇ ਗੱਡੀ ਦਾ ਅਸੀਂ ਆਲਰੇਡੀ ਰਿਕਵਰ ਕਰ ਚੁੱਕੇ ਹਾਂ ਜੀ।
ਗੱਡੀ ਦਾ ਨੰਬਰ ਕੀ ਹੈ?
ਗੱਡੀ ਦਾ ਨੰਬਰ ਹੈਗਾ ਜੀ PB 08 EX 6238।
ਕਿਹੜੀ ਗੱਡੀ ਹੈ ਸਰ?
XUV।